ਮੌਸਮ ਆ ਰਿਹਾ ਤੇ ਸਿਆਸਤ ਵਿੱਚ ਵੀ ਗਰਮੀ ਆ ਰਹੀ ਹੈ। ਪਿਛਲੇ 2-3 ਦਿਨਾਂ ਤੋਂ ਪੰਜਾਬ ਦੇ ਵਿੱਚ ਬੜੀ ਉਥਲ ਪੁਥਲ ਹੋ ਰਹੀ ਹੈ।
ਇਹ ਜਿਹੜੀਆਂ ਪਾਰਟੀਆਂ ਦੀ ਚੇਂਜਸ ਹੋ ਰਹੀ ਹੈ, ਹਰ ਇਲੈਕਸ਼ਨ ਦੇ ਉੱਤੇ ਹੁੰਦੀ ਹੈ। ਇਹ ਕੋਈ ਨਵੀਂ ਗੱਲ ਨਹੀਂ ਹੈਗੀ ਵੀ ਐਤਕੀ ਜਿਹੜਾ ਲੋਕ ਸਭਾ ਦਾ ਜਾਂ ਚੋਣਾਂ ਹੋ ਰਹੀਆਂ ਤੇ ਐਤਕੀ ਗੱਲ ਕੱਟਣੀ ਚਾਹਾਂਗਾ ਤੁਹਾਡੀ। ਸਭ ਤੋਂ ਪਹਿਲਾਂ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਹੈਗਾ, ਸਾਰੇ ਪੰਜਾਬੀ ਭਰਾਵਾਂ ਨੂੰ ਅਪੀਲ ਕਰਦਾ ਹੈਗਾ ਕਿ ਤੁਸੀਂ ਉਹ ਵੋਟਰ ਹੋ ਜਿਨ੍ਹਾਂ ਨੇ ਦੇਸ਼ ਦਾ ਇਤਿਹਾਸ। ਸਭ ਤੋਂ ਪਹਿਲੀ ਗੱਲ ਤਾਂ ਵਾਅਦਾ ਨਾ ਕਰੋ, ਠੀਕ ਹੈ। ਸਰਕਾਰ ਚੱਲਦੀ ਕਿੱਥੇ ਹੈ? ਸਰਕਾਰ ਚੱਲਦੀ ਹੈ ਲੋਕਾਂ ਦੇ ਸਿਰ ਤੇ, ਲੋਕਾਂ ਦੇ ਟੈਕਸ ਦੇ ਉੱਤੇ।
ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਸਰ ਜਾਂਦਾ ਨਾ। ਇਹਦਾ ਮਤਲਬ ਸਿਆਸਤ ਜਿਹੜੀ ਹੈ ਢੀਠ ਬੰਦੇ ਦੀ ਰਹੇਗੀ। ਸਤਿ ਸ਼੍ਰੀ ਅਕਾਲ ਜੀ, ਮੈਂ ਪਵਿੱਤਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ BPT news. ਜਿਵੇਂ ਤੁਸੀਂ ਜਾਣਦੇ ਹੋ, ਅੱਜ ਕੱਲ੍ਹ ਮੌਸਮ ਦੇ ਵਿੱਚ ਗਰਮੀ ਹੈ, ਮੌਸਮ ਗਰਮ ਹੋ ਰਿਹਾ, ਪਰ ਉਹਦੇ ਨਾਲ ਨਾਲ ਵੋਟਾਂ ਦਾ ਮੌਸਮ ਆ ਰਿਹਾ ਤੇ ਸਿਆਸਤ ਵਿੱਚ ਵੀ ਗਰਮੀ ਆ ਰਹੀ ਹੈ। ਪਿਛਲੇ 2-3 ਦਿਨਾਂ ਤੋਂ ਪੰਜਾਬ ਦੇ ਵਿੱਚ ਬੜੀ ਉਥਲ ਪੁਥਲ ਹੋ ਰਹੀ ਹੈ। ਸੋ ਇਹਦੇ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਵਿਪਨ ਓਕਾਰਾ ਜੀ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਓਕਾਰਾ ਸਾਹਿਬ, ਕੀ ਲੱਗਦਾ ਜੋ ਪਿਛਲੇ 2-3 ਦਿਨਾਂ ਨਾਲ ਹੋਇਆ?
ਕਵੀ ਜੀ, ਤੁਸੀਂ ਬਹੁਤ ਵੱਡੀ ਸਭ ਤੋਂ ਪਹਿਲੀ ਗੱਲ ਜਿਹੜੀ ਕੀਤੀ ਹੈਗੀ ਹੈ ਕਿ ਮੌਸਮ ਦੇ ਵਿੱਚ ਗਰਮੀ ਆ ਰਹੀ ਹੈ, ਔਰ ਗਰਮੀ ਵੀ ਆਣੀ ਹੈਗੀ ਹੈ ਕਿਉਂਕਿ ਰਿਤੂ ਨੇ ਬਦਲਣਾ ਹੈਗਾ।
ਬਿਲਕੁਲ ਜੀ। ਹਾਂਜੀ।
ਪਰ ਜਿਹੜੀ ਗਰਮੀ ਹੁਣ ਇਸ ਵੇਲੇ ਪੰਜਾਬ ਦੇ ਵਿੱਚ ਆਈ ਪਈ ਹੈਗੀ ਆ, ਉਹ ਆਈ ਪਈ ਹੈ ਸਿਆਸਤ ਦੇ ਵਿੱਚ ਜਿਹੜਾ ਭੁਚਾਲ ਆਇਆ ਪਿਆ।
ਬਿਲਕੁਲ ਜੀ।
ਲਗਾਤਾਰ ਅਸੀਂ ਰੋਜ਼ ਅਖਬਾਰਾਂ ਦੇ ਵਿੱਚ ਵੇਖ ਰਹੇ ਹਾਂ, ਚੈਨਲਾਂ ਦੇ ਉੱਤੇ ਦੇਖ ਰਹੇ ਹਾਂ ਜੀ, ਫਲਾਣੀ ਪਾਰਟੀ ਤੋਂ ਫਲਾਣਾ ਉਮੀਦਵਾਰ ਜਿਹੜਾ ਸੀਗਾ, ਚਾਹੇ ਉਹ ਪ੍ਰੈਜ਼ੈਂਟ ਸਾਂਸਦ ਹੋਵੇ, ਚਾਹੇ MLA ਹੋਵੇ, ਕੁਝ ਵੀ ਹੋਵੇ, ਫਟਾਫਟ ਹੁਣ ਪਾਰਟੀਆਂ ਦੀ ਚੇਂਜਸ ਹੋ ਰਹੀ ਹੈ। ਇਹ ਜਿਹੜੀਆਂ ਪਾਰਟੀਆਂ ਦੀ ਚੇਂਜਸ ਹੋ ਰਹੀ ਹੈ, ਹਰ ਇਲੈਕਸ਼ਨ ਦੇ ਉੱਤੇ ਹੁੰਦੀ ਹੈ। ਇਹ ਕੋਈ ਨਵੀਂ ਗੱਲ ਨਹੀਂ ਹੈਗੀ ਵੀ ਐਤਕੀ ਜਿਹੜਾ ਲੋਕ ਸਭਾ ਦਾ ਜਾਂ ਚੋਣਾਂ ਹੋ ਰਹੀਆਂ ਤੇ ਐਤਕੀ ਹੋ ਰਹੀ ਹੈ। ਪਹਿਲਾਂ ਵੀ ਜੇ ਆਪਾਂ ਪਿਛਲਾ ਪਿਛੋਕੜ ਵੀ ਦੇਖੀਏ ਤਾਂ ਉਦੋਂ ਵੀ ਪਾਰਟੀਆਂ ਦੇ ਵਿੱਚ ਦਲ ਬਦਲ ਦੀ ਜਿਹੜੀ ਸਿਲਸਿਲਾ ਚੱਲਦਾ ਰਹਿੰਦਾ ਸੀ, ਕਿਉਂਕਿ ਉਦੋਂ ਲੋਕਾਂ ਨੂੰ ਇਹ ਲੱਗਦਾ ਹੈਗਾ ਵੀ ਸ਼ਾਇਦ ਐਤਕੀ ਸਾਡੀ ਪਾਰਟੀ ਜਿਹੜੀ ਹੈਗੀ ਹੈ ਸਾਨੂੰ ਟਿਕਟ ਘੱਟ ਦੇਵੇ। ਜਿਹੜੀ ਆਪਾਂ ਚਰਚਾਵਾਂ ਦੀ ਗੱਲ ਕਰ ਰਹੇ ਹੈਗੇ, ਪਿਛਲੇ 3 ਦਿਨ ਤੋਂ ਲਗਾਤਾਰ ਚੱਲ ਰਹੀ ਹੈਗੀ ਆ, ਉਹਦੇ ਚ ਮੇਨ ਜਿਹੜੀ ਚਰਚਾ ਇਸ ਵੇਲੇ ਪੰਜਾਬ ਦੀਆਂ ਸੁਰਖੀਆਂ ਬਣੀ ਹੋਈ ਹੈ, ਉਹ ਬਣੀ ਹੋਈ ਹੈ ਰਵਨੀਤ ਬਿੱਟੂ ਦੀ ਲੁਧਿਆਣਾ।
ਉਹੀ ਗੱਲ ਨਾ ਜੀ, ਪਹਿਲਾਂ ਹੁੰਦਾ ਸੀ ਅਗਲਾ ਹਾਰੇ ਹੁੰਦੇ ਸੀਗੇ ਜਿਹੜੇ ਦੂਜੇ ਪਾਸੇ ਜਾਂਦੇ, ਜਿਹਨਾਂ ਦੀ ਟਿਕਟ ਕੱਟਤੀ। ਮੌਜੂਦਾ ਸਿਟਿੰਗ MLA ਹੈ ਜੀ, MP ਹੈ, ਈਵਨ ਕਿ ਜਿਹੜੀ ਸੱਤਾਧਾਰੀ ਪਾਰਟੀ ਉਹਨੇ ਟਿਕਟ ਵੀ ਅਨਾਉਂਸ ਕੀਤੀ, ਉਹ ਫਿਰ ਵੀ ਬੰਦਾ ਪਲਟ ਕੇ ਦੂਜੇ ਪਾਸੇ ਚਲਾ ਗਿਆ।
ਉਹਨੂੰ ਲੱਗ ਰਿਹਾ ਵੀ ਸ਼ਾਇਦ ਮੈਂ ਨਾ ਜਿੱਤ ਸਕਾਂ, ਵੀ ਮੈਂ ਇਸ ਪਾਰਟੀ ਦੇ ਵਿੱਚ ਨਾ ਜਿੱਤ ਸਕਾਂ ਤੇ ਮੈਂ ਦੂਜੀ ਪਾਰਟੀ ਚਲਾ ਜਾਊਂਗਾ ਤੇ ਮੈਂ ਜਿੱਤ ਜਾਊਂਗਾ। ਪਰ ਜਿੱਤ ਹਾਰ ਜਿਹੜੀ ਹੈਗੀ ਆ, ਉਹ ਉਹਦੇ ਤੇ ਨਹੀਂ ਡਿਪੈਂਡ ਕਰਦੀ ਗੀ।
ਬਿਲਕੁਲ।
ਉਹਦੇ ਕੰਮ, ਸਭ ਤੋਂ ਵੱਡੀ ਗੱਲ ਇਹ ਹੈਗੀ ਆ ਕਿ ਉਹਦੇ ਕੰਮ ਜਿਹੜੇ ਕੀਤੇ ਹੋਏ ਨੇ, ਉਹਨਾਂ ਦੇ ਕੰਮਾਂ ਨੂੰ ਦੇਖ ਕੇ ਵੋਟਰ ਨੇ ਵੋਟ ਪਾਉਣੀ ਹੈ।
ਬਿਲਕੁਲ।
ਔਰ ਸਭ ਤੋਂ ਇੱਥੇ ਮੈਂ ਇੱਕ ਗੱਲ ਕੱਟਣੀ ਚਾਹਾਂਗਾ ਤੁਹਾਡੀ। ਸਭ ਤੋਂ ਪਹਿਲਾਂ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਹੈਗਾ, ਸਾਰੇ ਪੰਜਾਬੀ ਭਰਾਵਾਂ ਨੂੰ ਅਪੀਲ ਕਰਦਾ ਹੈਗਾ ਕਿ ਤੁਸੀਂ ਉਹ ਵੋਟਰ ਹੋ ਜਿਨ੍ਹਾਂ ਨੇ ਦੇਸ਼ ਦਾ ਇਤਿਹਾਸ ਬਦਲਣਾ ਹੈਗਾ, ਔਰ ਤੁਸੀਂ ਆਪਣੀ ਵੋਟ ਹੁਣ ਐਤਕੀ ਜਿਹੜੀ ਪਾਓਗੇ ਨਾ ਤੇ ਸੋਚ ਸਮਝ ਕੇ ਪਾਇਓ, ਕਿਸੇ ਲਾਲਚ ਵਿੱਚ ਨਾ ਆਇਓ। ਇਹ ਵੀ ਨਾ ਸੋਚੋ ਕਿ ਫਲਾਣਾ ਜਿਹੜਾ ਕੈਂਡੀਡੇਟ ਹੈਗਾ ਜਾਂ ਜਿੱਤ ਕੇ ਤੁਹਾਡੇ ਉਹ ਕੋਈ ਕੰਮ ਸਵਾਰ ਦੂਗਾ ਜਾਂ ਤੁਹਾਡੇ ਕੋਈ ਕੰਮ ਆ ਜਾਊਗਾ। ਵੋਟ ਪਾਓ ਜ਼ਰੂਰ, ਵੋਟ ਨੂੰ ਪਾਉਣਾ ਤੁਹਾਡਾ ਅਧਿਕਾਰ ਹੈ, ਪਰ ਉਮੀਦਾਂ ਨਾ ਲਾਇਓ, ਕਿਉਂਕਿ ਪਤਾ ਨਹੀਂ ਲੱਗਣਾ ਕਦੋਂ ਜਿਹੜਾ ਹੈਗਾ ਉਸ ਐਮਪੀ ਨੇ ਜਾਂ ਉਸ ਐਮਐਲਏ ਨੇ ਇਸ ਪਾਰਟੀ ਨੂੰ ਛੱਡ ਕੇ ਤੇ ਦੂਜੀ ਪਾਰਟੀ ਦੇ ਵਿੱਚ ਚਲੇ ਜਾਣਾ। ਪਰ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਿਓ।
ਨਹੀਂ, ਤੁਹਾਨੂੰ ਜਿਹੜੀ ਮੈਂ ਗੱਲ ਦੇਣਾ ਵੀ ਲੀਡਰ ਆਪਦੀ ਕ੍ਰੈਡੀਬਿਲਟੀ ਗਵਾ ਰਹੇ ਆ, ਤੇ ਲੋਕਾਂ ਕੋਲੇ ਤਾਂ ਮੈਨੂੰ ਲੱਗਦਾ ਫਿਰ ਆਪਸ਼ਨ ਹੀ ਨਹੀਂ ਬਚਣੀ ਉਹਨਾਂ ਨੂੰ ਕਿ ਜਿਹੜਾ ਅੱਜ ਅਸੀਂ ਜਿਤਾਤਾ, ਕੱਲ੍ਹ ਨੂੰ ਕੀ ਪਤਾ ਕਿੱਧਰ ਛਲਾਂਗ ਮਾਰ ਜੇ।
ਲੋਕ ਹੁਣ ਸਮਝਦਾਰ ਹੋ ਗਏ ਨੇ ਜੀ, ਲੋਕ ਹੁਣ ਮਗਰ ਨਹੀਂ ਲੱਗਦੇ। ਲੋਕਾਂ ਨੂੰ ਪਤਾ ਲੱਗ ਚੁੱਕਿਆ ਹੈਗਾ, ਜਿਨ੍ਹਾਂ ਲੋਕਾਂ ਨੂੰ ਪਤਾ ਹੈਗਾ ਵੀ ਅਸੀਂ 5 ਸਾਲ ਪਹਿਲਾਂ ਇਸ ਉਮੀਦਵਾਰ ਪਿੱਛੇ, ਇਸ ਪਾਰਟੀ ਪਿੱਛੇ ਅਸੀਂ ਪੂਰਾ ਜ਼ੋਰ ਲਾਤਾ। ਉਹ ਗੱਲ ਇਹ ਹੋ ਗਈ ਨਾ ਵੀ ਇੱਟਾਂ ਰੋੜੇ ਖਾਣ ਨੂੰ ਤਾਂ ਲੋਕ ਰਹਿ ਗਏ, ਲੜਾਈਆਂ ਕਰਨ ਨੂੰ ਲੋਕ ਰਹਿ ਗਏ।
ਬਿਲਕੁਲ ਜੀ।
ਕਿਹੜੇ ਇਲੈਕਸ਼ਨ ਦੇ ਵਿੱਚ ਲੜਾਈਆਂ ਨਹੀਂ ਹੁੰਦੀਆਂ ਗੀਆਂ, ਦੁਸ਼ਮਣੀਆਂ ਪਾਉਣ ਨੂੰ ਲੋਕ ਰਹਿ ਗਏ। ਹੁਣ ਤਾਂ ਗੁਆਂਢੀ ਨਾਲ ਗੁਆਂਢੀ ਨੂੰ ਲੜਨਾ ਪੈ ਜਾਂਦਾ, ਨਹੀਂ ਭਾਈ ਤੂੰ ਭਾਜਪਾ ਦੇ ਵਿੱਚ ਹੈ, ਤੂੰ ਕਾਂਗਰਸ ਦੇ ਵਿੱਚ ਹੈ, ਤੂੰ ਅਕਾਲੀ ਦਲ ਦੇ ਵਿੱਚ ਹੈ, ਤੂੰ ਆਪ ਦੇ ਵਿੱਚ ਹੈ। ਇਹ ਚੀਜ਼ਾਂ ਸਾਡੇ ਦੇਸ਼ ਦੇ ਵਿੱਚ ਪ੍ਰੀਤ ਚੱਲ ਪਈ ਹੈਗੀ ਹੈ, ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ ਹੈਗੀਆਂ। ਜਿੱਥੇ ਤੁਸੀਂ ਟਿਕੇ ਹੋ ਉੱਥੇ ਟਿਕ ਕੇ ਜਨਤਾ ਦੀ, ਅਸੀਂ ਵੋਟ ਮੰਗਣ ਜਾਂਦੇ ਹੱਥ ਜੋੜਦੇ ਹਾਂ ਜੀ ਅਸੀਂ ਜਨਤਾ ਦੀ ਸੇਵਾ ਕਰਾਂਗੇ। ਤੁਸੀਂ ਜੇ ਜਨਤਾ ਦੀ ਸੇਵਾ ਹੀ ਕਰਨੀ ਹੈਗੀ ਆ ਫਿਰ ਕਰੋ ਸੇਵਾ। ਇਹਦਾ ਮਤਲਬ ਅੱਜ ਤੁਹਾਨੂੰ ਉਸ ਪਾਰਟੀ 'ਚ ਰਹਿ ਕੇ ਤੁਹਾਡੇ ਕੋਲ ਸੇਵਾ ਨਹੀਂ ਹੋ ਰਹੀ। ਪਿੱਛੇ ਜੇ ਮੈਂ ਇੱਕ ਉਮੀਦਵਾਰ ਦਾ ਪੜ੍ਹ ਰਿਹਾ ਸੀਗਾ ਜੀ, ਉਹ ਕਹਿੰਦਾ ਜੀ ਮੈਂ ਇਸ ਕਰਕੇ ਪਾਰਟੀ ਛੱਡ ਰਿਹਾ ਵੀ ਮੈਂ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀਗੇ ਉਹ ਮੈਂ ਪੂਰੇ ਨਹੀਂ ਕਰ ਸਕਿਆ। ਕਿਉਂ ਨਹੀਂ ਪੂਰੇ ਕਰ ਸਕਿਆ? ਕੀ ਕਮੀਆਂ ਸੀਗੀ ਤੁਹਾਡੇ ਦੇ ਵਿੱਚ ਜਿਹੜੀਆਂ ਤੁਸੀਂ ਪੂਰੇ ਨਹੀਂ ਕਰ ਸਕੇ? ਤੁਸੀਂ ਵਾਅਦੇ ਓਨੇ ਕੁ ਕਰੋ ਜਿੰਨੇ ਕੁ ਤੁਸੀਂ ਪੂਰੇ ਕਰ ਸਕਦੇ ਹੋ। ਕਿਉਂ ਜ਼ਿਆਦਾ ਵਾਅਦੇ ਕਰਦੇ ਹੈਗੇ ਹੋ ਲੋਕਾਂ ਦੇ ਨਾਲ? ਲੋਕਾਂ ਨੂੰ ਤਾਂ ਤੁਸੀਂ ਇਸ ਵੇਲੇ ਸਕੀਮਾਂ ਦੇ ਦੇ ਕੇ, ਮੁਫਤ ਦੀਆਂ ਚੀਜ਼ਾਂ ਦੇ ਦੇ ਕੇ ਆਪ ਤਾਂ ਭਰਮਾਈ ਜਾ ਰਹੇ ਹੋ। ਅਖੀਰ ਦੇ ਵਿੱਚ ਤੁਸੀਂ ਆਪ ਪਾਰਟੀ ਬਦਲ ਜਾਂਦੇ ਹੋ, ਫਿਰ ਤੁਸੀਂ ਕਹਿੰਦੇ ਹੋ ਜੀ ਉਸੇ ਪਾਰਟੀ, ਜਿਹੜੀ ਪਾਰਟੀ ਦੇ ਵਿੱਚ ਅਸੀਂ ਹੁੰਨੇ ਹੈਗੇ ਆ, ਮੁੜ ਕੇ ਅਸੀਂ ਉਸੇ ਪਾਰਟੀ ਨੂੰ ਅਸੀਂ ਬਦਨਾਮ ਕਰਨ ਲੱਗ ਜਾਂਦੇ ਹਾਂ।
ਵੈਸੇ ਤੁਹਾਡਾ ਲੰਮਾ ਤਜਰਬਾ ਜੀ, ਤੁਹਾਨੂੰ ਕੀ ਲੱਗਦਾ ਕਿ ਦਲ ਬਦਲੀ ਦਾ ਕਾਰਨ ਕੀ ਹੋ ਸਕਦਾ ਵੀ ਜਿਹੜੀਆਂ ਲਗਾਤਾਰ ਤੀਜੀ ਤੀਜੀ ਚੌਥੀ ਚੌਥੀ ਪਾਰਟੀ ਹੈ, ਗੁਨਾਹ ਹੀ ਇੰਨੇ ਕਰ ਲੈਂਦੇ ਨੇ ਫਿਰ ਲੁਕਾਉਣੇ ਔਖੇ ਹੋ ਜਾਂਦੇ ਨੇ?
ਬਿਲਕੁਲ ਬਿਲਕੁਲ ਨਹੀਂ, ਉਹਨਾਂ ਨੂੰ ਐਵੇਂ ਲੱਗਦਾ ਹੈਗਾ ਵੀ ਅਸੀਂ ਹੁਣ ਜਿਹੜੇ ਕੰਮ ਕੀਤੇ ਸੀ ਲੋਕਾਂ ਨਾਲ, ਅਸੀਂ ਵਾਅਦਾ ਕਰਕੇ ਆਏ ਸੀਗੇ ਵੀ ਅਸੀਂ ਆਹ 5 ਸਾਲਾਂ ਦੇ ਵਿੱਚ ਇਹ ਕਰ ਦਿਆਂਗੇ, ਪਰ ਉਹਨਾਂ ਕੋਲੋਂ ਕੰਮ ਕੀਤੇ ਨਹੀਂ ਜਾਂਦੇ। ਕਈ ਵਾਰੀ ਤਾਂ ਕੈਂਡੀਡੇਟ ਦੀਆਂ, ਉਮੀਦਵਾਰ ਦੀਆਂ ਜਾਂ ਉਹ ਸਾਂਸਦ ਦੀਆਂ ਜਾਂ ਉਹ ਐਮਐਲਏ ਦੀਆਂ ਆਪਦੀਆਂ ਮਜਬੂਰੀਆਂ ਹੁੰਦੀਆਂ ਨੇ। ਕਈ ਵਾਰੀ ਸਰਕਾਰਾਂ ਤੋਂ ਫੰਡ ਨਹੀਂ ਆਉਂਦੇਗੇ, ਉਹ ਮਜਬੂਰੀਆਂ ਹੋ ਜਾਂਦੀਆਂ ਨੇ। ਬਹੁਤ ਸਾਰੀਆਂ ਮਜਬੂਰੀਆਂ ਹੋ ਜਾਂਦੀਆਂ ਨੇ ਜਿਨ੍ਹਾਂ ਕਰਕੇ ਜਿਹੜਾ ਹੈਗਾ ਉਹ ਕੰਮ ਜਿਹੜੇ ਕੀਤੇ ਹੁੰਦੇ, ਵਾਅਦੇ ਕੀਤੇ ਹੁੰਦੇ ਨੇ, ਪੂਰੇ ਨਹੀਂ ਹੁੰਦੇਗੇ। ਤੁਸੀਂ ਵਾਅਦੇ ਨਾ ਕਰੋ, ਸਭ ਤੋਂ ਪਹਿਲੀ ਗੱਲ ਤਾਂ ਵਾਅਦਾ ਨਾ ਕਰੋ। ਠੀਕ ਹੈ, ਸਰਕਾਰ ਚੱਲਦੀ ਕਿੱਥੇ ਹੈ? ਸਰਕਾਰ ਚੱਲਦੀ ਹੈ ਲੋਕਾਂ ਦੇ ਸਿਰ ਤੇ, ਲੋਕਾਂ ਦੇ ਟੈਕਸ ਦੇ ਉੱਤੇ।
ਲੋਕਾਂ ਦਾ ਟੈਕਸ ਜਿਹੜਾ ਜਾ ਰਿਹਾ ਹੈਗਾ, ਸਰਕਾਰ ਉਸੇ ਨੂੰ ਹੀ ਸਾਡੇ ਉੱਤੇ ਲਗਾਉਂਦੀ ਹੈ ਨਾ। ਜੇ ਮੈਂ ਅੱਜ 100 ਰੁਪਇਆ ਟੈਕਸ ਦਿੱਤਾ ਹੈਗਾ ਤੇ ਉਹ 100 ਰੁਪਏ ਦੇ ਵਿੱਚ ਹੀ ਮੈਨੂੰ ਮੇਰੇ ਉੱਪਰ ਲੱਗਣਾ ਹੈਗਾ, ਚਾਹੇ ਉਹ ਮੇਰੇ ਘਰ ਦੇ ਮੂਹਰੇ ਨਾਲੀਆਂ ਦੇ ਉੱਤੇ ਲੱਗ ਜੇ, ਚਾਹੇ ਉਹ ਮੇਰੇ ਘਰ ਦੇ ਮੂਹਰੇ ਸੜਕਾਂ ਦੇ ਉੱਤੇ ਲੱਗ ਜੇ, ਚਾਹੇ ਉਹ ਕਿਸੇ ਵੀ ਵਿਕਾਸ ਦੇ ਉੱਤੇ ਲੱਗ ਜੇ। ਪੈਸਾ ਤਾਂ ਟੈਕਸਾਂ ਤੋਂ ਹੀ ਆਉਣਾ। ਕੋਈ ਇਹ ਤਾਂ ਖਾਨ ਤਾਂ ਹੈ ਨਹੀਂ ਸਰਕਾਰ ਨੇ ਅੰਦਰ ਖਾਨ ਲਾਈ ਹੈਗੀ ਆ ਵੀ ਕੱਢ ਕੱਢ ਕੇ ਦੇਈ ਜਾ ਰਹੇ ਹੈਗੇ। ਸੋ ਸੋਚ ਵਾਲੀ ਗੱਲ ਤਾਂ ਇਹ ਹੈਗੀ ਆ ਵੀ ਕਿਉਂ ਤੁਸੀਂ ਇਹ ਪਾਰਟੀਆਂ ਚੇਂਜ ਕਰਦੇ ਹੋ? ਇਹਦਾ ਮਤਲਬ ਤੁਸੀਂ ਆਮ ਜਨਤਾ ਨੂੰ ਇੱਕ ਬੇਵਕੂਫ ਬਣਾ ਰਹੇ ਹੋ, ਜਨਤਾ ਨੂੰ ਆਪਣੇ ਮਗਰ ਲਾਉਣ ਵਾਸਤੇ ਬੇਵਕੂਫ ਬਣਾ ਰਹੇ ਹੋ। ਔਰ ਜਨਤਾ ਹੁਣ ਉਹ ਗੱਲ ਨਹੀਂ ਰਹਿ ਗਈ ਹੈਗੀ ਆ ਵੀ ਜਨਤਾ ਬੇਵਕੂਫ ਬਣੂਗੀ। ਜਨਤਾ ਬੜੀ ਸੁਲਝ ਚੁੱਕੀ ਹੈਗੀ ਹੈ। ਜਨਤਾ ਨੇ ਆਪਣੀ ਵੋਟ ਦਾ ਇਸਤੇਮਾਲ ਕਰਨਾ ਆਪਦੇ ਭਵਿੱਖ ਨੂੰ ਲੈ ਕੇ, ਦੇਸ਼ ਦੇ ਭਵਿੱਖ ਨੂੰ ਲੈ ਕੇ, ਨਾ ਕਿ ਇੱਕ ਉਮੀਦਵਾਰ ਦੇ ਭਵਿੱਖ ਨੂੰ ਲੈ ਕੇ। ਸੋ ਜਿਹੜੇ ਪਾਰਟੀਆਂ ਚੇਂਜ ਹੋ ਰਹੀਆਂ ਨੇ, ਦੇਖੋ, ਫਿਰ ਮੈਂ ਮੁੜ ਕੇ ਉਸੇ ਗੱਲ ਤੇ ਆ ਰਿਹਾ ਹੈਗਾ, ਰਵਨੀਤ ਬਿੱਟੂ ਦੀ ਗੱਲ ਤੇ ਆ ਰਿਹਾ ਹੈਗਾ। ਰਵਨੀਤ ਬਿੱਟੂ ਨੇ ਉਹ ਜਿਹੜੇ ਹੈਗੇ ਨੇ, ਉਹ ਆਪਾਂ ਇਹ ਕਹਿ ਸਕਦੇ ਨੇ ਇੱਕ ਟਕਸਾਲੀ ਪਰਿਵਾਰ ਹੈ, ਸਰਦਾਰ ਬੇਅੰਤ ਸਿੰਘ ਦਾ ਪਰਿਵਾਰ, ਜਿਸ ਪਰਿਵਾਰ ਨੇ ਪੰਜਾਬ ਨੂੰ ਫਿਰ ਦੁਬਾਰਾ ਜਿਹੜਾ ਹੈਗਾ ਜਿਉਣ ਲਈ ਖੜਾ ਕਰ ਦਿੱਤਾ। ਜਿਹੜਾ ਪੰਜਾਬ ਖਤਮ ਹੋ ਗਿਆ ਸੀਗਾ ਬਿਲਕੁਲ, ਉਹ ਸਰਦਾਰ ਬੇਅੰਤ ਸਿੰਘ ਨੇ ਆਪਣੀ ਕੁਰਬਾਨੀ ਦੇ ਕੇ ਜਿਹੜਾ ਹੈਗਾ ਕਰ ਦਿੱਤਾ। ਪਰ ਉੱਥੇ ਵੀ ਹੁਣ ਇਹ ਕਿਹਾ ਜਾ ਰਿਹਾ ਹੈਗਾ ਕਿ ਸਰਦਾਰ ਬੇਅੰਤ ਸਿੰਘ ਨੇ ਕਾਂਗਰਸ ਦੇ ਵਿੱਚ ਰਹਿ ਕੇ ਪੰਜਾਬ ਨੂੰ ਹੀ ਦੇਖਿਆ, ਤੇ ਕੀ ਲੱਗਦਾ ਹੈਗਾ ਵੀ ਹੁਣ ਜਿਹੜਾ ਨਵੀਆਂ ਪਾਰਟੀਆਂ ਦੇ ਵਿੱਚ ਜੁਆਇਨ ਕਰਕੇ ਕੀ ਪੰਜਾਬ ਦੁਬਾਰਾ ਪ੍ਰਫੁੱਲਤ ਹੋ ਜਾਊਗਾ?
ਗੁਰਭਜਨ ਗਿੱਲ ਦੀਆਂ ਸਤਰਾਂ ਨੇ, ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਸਰ ਜਾਂਦਾ ਨਾ। ਇਹਦਾ ਮਤਲਬ ਸਿਆਸਤ ਜਿਹੜੀ ਹੈ ਢੀਠ ਬੰਦੇ ਦੀ ਰਹਿ ਗਈ।
ਸਿਆਸਤ ਜਿਹੜੀ ਹੈਗੀ ਆ ਉਹ ਸਿਰਫ ਹੁਣ ਆਪਣੇ ਸੀਮਤ ਤੱਕ ਰਹਿ ਗਈ। ਉਹਨਾਂ ਨੇ ਇਹ ਦੇਖਣਾ ਵੀ ਸਾਨੂੰ ਕੀ ਫਾਇਦਾ ਹੈਗਾ, ਅਸੀਂ ਕਿੱਥੇ ਸਟੈਂਡ ਕਰਦੇ ਹੈਗੇ ਆ। ਜਨਤਾ ਜਾਵੇ ਜਿੱਥੇ, ਜਨਤਾ ਨੂੰ ਸਿਰਫ ਲੜਾਉਣ ਦਾ ਹੁਣ ਕੰਮ ਕੀਤਾ ਜਾ ਰਿਹਾ। ਹੁਣ ਤੁਸੀਂ ਦੇਖੋ ਜੋ ਹਾਲ ਕੱਲ੍ਹ ਜਲੰਧਰ ਦੇ ਵਿੱਚ ਹੋਇਆ, ਉਹਨਾਂ ਬੰਦਿਆਂ ਦਾ ਕੀ ਕਸੂਰ ਸੀ?
ਅਜੇ ਅਫਵਾਹਾਂ ਤਾਂ ਅੰਮ੍ਰਿਤਸਰ ਵੱਲੋਂ ਵੀ ਆ ਰਹੀਆਂ ਅੱਜ।
ਦੇਖੋ ਨਾ, ਹਲੇ ਤਾਂ ਪਤਾ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੋਣਾ ਹੈ, ਪਤਾ ਨਹੀਂ।
ਹੂੰ
ਆਪਾਂ ਕਹਿ ਸਕਦੇ ਕਿ ਹੁਣ ਅਟਕਲਾਂ ਇੰਨੀਆਂ ਚੱਲਦੀਆਂ ਹੈਗੀਆਂ। ਹੁਣ ਜਦ ਗੱਲ ਸੀਗੀ ਕਿ 2-3 ਦਿਨ ਪਹਿਲਾਂ ਜਿਹੜਾ ਸੀਗਾ ਜੀ ਭਾਜਪਾ ਦਾ ਤੇ ਅਕਾਲੀ ਦਲ ਦਾ ਗੱਠਜੋੜ ਹੋ ਜਾਊਗਾ, ਲੇਕਿਨ ਨਹੀਂ ਹੋਇਆਗਾ।
ਹੂੰ ਬਿਲਕੁਲ।
ਹੁਣ ਉਹਦੇ 'ਚ ਜਦੋਂ ਅਸੀਂ ਡੀਪਲੀ ਕਿਸੇ ਨਾਲ ਗੱਲ ਕਰਦੇ ਹੈਗੇ ਆ ਤਾਂ ਭਾਜਪਾ ਦੇ ਵਰਕਰ ਇਹ ਕਹਿੰਦੇ ਨੇ, ਦੇਖੋ ਜੀ, ਅਸੀਂ 2022 ਦੀਆਂ ਚੋਣਾਂ ਲੜੀਆਂ, ਪੰਜਾਬ ਦੇ ਵਿੱਚ ਚੋਣਾਂ ਲੜੀਆਂ, ਅਸੀਂ ਖਰਚਾ ਵੀ ਕੀਤਾ, ਸਭ ਕੁਝ ਕੀਤਾ, ਲੇਕਿਨ ਸਾਨੂੰ ਜਿਹੜਾ ਹੈਗਾ ਹੁਣ ਅਸੀਂ ਫਿਰ ਉਹਨਾਂ ਦੇ ਨਾਲ ਜਾ ਕੇ ਚੱਲ ਜਾਈਏ ਤੇ ਫਿਰ ਸਾਨੂੰ ਤਾਂ ਔਖਾ ਲੱਗਦਾ ਹੈਗਾ ਕਿ ਜਿੱਥੇ ਅਸੀਂ ਆਪਣਾ ਮਕਾਨ ਬਣਾਇਆ ਹੈਗਾ। ਹੁਣ ਸੀਟਾਂ ਪੰਜਾਬ ਦੀ ਆਪਾਂ ਕੱਲੀ ਗੱਲ ਕਰ ਰਹੇ ਹਾਂ, ਪੰਜਾਬ ਦੇ ਉੱਤੇ ਫੋਕਸ ਰੱਖਿਆ ਤੇ ਪੰਜਾਬ ਦੇ ਵਿੱਚ ਸੀਟਾਂ ਤਾਂ 13 ਹੀ ਆ ਨਾ ਜੀ।
ਬਿਲਕੁਲ ਜੀ।
ਹੁਣ 13 ਸੀਟਾਂ ਦੇ ਉੱਪਰ ਉਮੀਦਵਾਰ ਕਿੰਨੇ ਆਉਣੇ ਨੇ?
ਕਾਂਗਰਸ ਨੇ ਆਪਣੇ ਉਮੀਦਵਾਰ ਖੜੇ ਕਰਨੇ ਆ, ਅਕਾਲੀ ਦਲ ਨੇ ਆਪਣੇ ਉਮੀਦਵਾਰ ਖੜੇ ਕਰਨੇ ਆ, ਭਾਜਪਾ ਨੇ ਆਪਣੇ ਉਮੀਦਵਾਰ ਖੜੇ ਕਰਨੇ ਆ, ਆਪ ਨੇ ਆਪਦੇ ਉਮੀਦਵਾਰ ਖੜੇ ਕਰਨੇ ਹੈਗੇ ਆ, ਔਰ ਹਲੇ ਕਈ ਆਜ਼ਾਦ ਆਉਣਗੇ, ਹੋਰ ਕਈ ਸਿਆਸੀ ਪਾਰਟੀਆਂ ਉੱਠ ਕੇ ਆਉਣਗੀਆਂ। ਸੋ ਲੋਕਾਂ ਨੂੰ ਹੁਣ ਇਹ ਸੋਚਣਾ ਪਊਗਾ, ਲੋਕ ਇਹ ਸੋਚਣ ਵੀ ਜਿਹੜੇ ਇਹ ਲੋਕ ਜਿਨ੍ਹਾਂ ਨੂੰ ਅਸੀਂ ਪਹਿਲਾਂ ਵੋਟਾਂ ਪਾ ਕੇ ਸੰਸਦ ਦੇ ਵਿੱਚ ਜਾਂ ਵਿਧਾਨ ਸਭਾ ਦੇ ਵਿੱਚ ਭੇਜਿਆ ਸੀਗਾ, ਉਹ ਸਾਡੇ ਲਈ ਕੀ ਉਹਨਾਂ ਨੇ ਕੀਤਾ? ਕਿ ਇਹੀ ਕੀਤਾ ਵੀ ਅੱਜ ਉਹ ਇੱਥੇ ਹੈਗੇ ਨੇ ਤੇ ਕੱਲ੍ਹ ਨੂੰ ਪਾਰਟੀ ਬਦਲ ਕੇ ਚਲੇ ਜਾਣਗੇ।
ਸਰ, ਤੁਹਾਨੂੰ ਨਹੀਂ ਲੱਗਦਾ ਵੀ ਜੇ ਚੋਣ ਕਮਿਸ਼ਨ ਕੋਈ ਸਖਤ ਹੋ ਜੇ, ਕੋਈ ਐਫੀਡੇਵਿਟ ਹੀ ਲੈ ਲੈ ਵੀ ਭਾਈ ਜਿੰਨਾ ਚਿਰ ਮੈਂ ਹੈਗਾ ਮੈਂ ਛੱਡ ਕੇ ਨਹੀਂ ਜਾਊਂਗਾ, ਲੋਕ ਤਾਂ ਠੱਗੇ ਜਾਂਦੇ ਨੇ ਬਾਅਦ 'ਚ?
ਪਰ ਇਹ ਚੀਜ਼ਾਂ ਚੁਣਾਵਾਂ ਤੋਂ ਪਹਿਲਾਂ ਹੁੰਦੀਆਂ ਨਾ ਜੀ, ਪਹਿਲਾਂ ਦੀ ਕੋਈ ਸਟ੍ਰੈਟਜੀ ਬਣੀ ਜਾਵੇ, ਪਹਿਲਾਂ ਕੋਈ ਇੱਕ ਲਾਅ ਹੋਣਾ ਚਾਹੀਦਾ ਹੈਗਾ। ਹੁਣ ਇੱਥੇ ਤਾਂ ਹੈਗਾ ਵੀ ਬੰਦਾ ਜਿੱਤ ਗਿਆ ਜੀ ਤੇ ਅੱਜ ਮੇਰਾ ਨਹੀਂ ਕੋਈ ਗੱਲ ਬਣੀ ਤੇ ਮੈਂ ਫਟਾਫਟ ਪਾਰਟੀ ਬਦਲ ਕੇ ਦੂਜੇ ਪਾਸੇ ਚਲਾ ਜਾਵਾਂ, ਉੱਥੇ ਹੁਣ ਜਿਮਨੀ ਚੁਣਾਵ ਕਰਾਉਣਾ, ਅਸਤੀਫਾ ਦਿੱਤਾ ਗਿਆ ਹੈਗਾ। ਉਹਦੇ 'ਚ ਜੇ ਆਪਾਂ ਗੱਲ ਕਰੀਏ ਤਾਂ ਦੇਖੋ ਹੁਣ ਉੱਥੇ ਜਿਮਨੀ ਚੋਣਾਂ ਹੋਣਗੀਆਂ।
ਬਿਲਕੁਲ ਜੀ।
ਹੁਣ ਇਹਦਾ ਮਤਲਬ ਤਾਂ ਲੋਕ ਤਾਂ ਇਹ ਹੋ ਗਏ ਵੀ ਬਸ ਜੀ ਹਰ 15 ਦਿਨ ਬਾਅਦ ਬੰਦਾ ਬਦਲ ਜੇ ਤੇ ਤੁਸੀਂ ਜਾ ਕੇ ਵੋਟਾਂ ਪਾ ਦਿਓ, ਫਿਰ ਨਵਾਂ ਲੈ ਆਓ, ਉਹਨੂੰ ਫਿਰ ਨਾ ਪਾਰਟੀ ਚੰਗੀ ਲੱਗੇ ਉਹ ਫਿਰ ਬਦਲ ਜੇ, ਫਿਰ ਤੁਸੀਂ ਵੋਟਾਂ ਪਵਾ ਦਿਓ। ਔਰ ਜਿਹੜੀ ਇਹ ਗੱਲ ਅੱਜ ਤੋਂ ਕੁਝ ਸਮਾਂ ਪਹਿਲਾਂ ਇੱਕ ਚਰਚਾ ਵੀ ਚੱਲਦੀ ਸੀਗੀ ਔਰ ਉਦੋਂ ਮੋਦੀ ਜੀ ਨੇ ਬੜੀ ਵਧੀਆ ਗੱਲ ਕੀਤੀ ਸੀਗੀ ਕਿ ਵਨ ਨੇਸ਼ਨ ਵਨ ਵੋਟ, ਇਹ ਸਾਡੇ ਦੇਸ਼ ਦੇ ਵਿੱਚ ਹੋਣਾ ਜ਼ਰੂਰੀ ਹੈਗਾ। ਔਰ ਉਹਦੇ ਜਦੋਂ ਇਹ ਬਣਦਾ ਹੈਗਾ ਤੇ ਉਦੋਂ ਇਹ ਵੀ ਲਾਅ ਨਾਲ ਹੋਣਾ ਚਾਹੀਦਾ ਹੈਗਾ ਕਿ ਜੇਕਰ ਤੁਸੀਂ ਅੱਜ ਇਸ ਪਾਰਟੀ ਦੇ ਨਾਲ ਚੁਣਾਵ ਲੜੇ ਹੋ ਤੇ ਤੁਸੀਂ ਜਿਹੜਾ ਹੈਗਾ ਦਲ ਨਹੀਂ ਬਦਲ ਸਕਦੇ ਹੈਗੇ। ਔਰ ਉਹਦੇ ਉੱਤੇ ਕੋਈ ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਵੀ ਕੋਈ ਟਿੱਪਣੀ ਲੱਗਣੀ ਚਾਹੀਦੀ ਹੈਗੀ ਵੀ ਆਉਣ ਵਾਲੇ ਇੰਨੇ ਸਾਲਾਂ 'ਚ ਤੁਸੀਂ ਚੁਣਾਵ ਵੀ ਨਹੀਂ ਲੜ ਸਕਦੇ।
ਸੋ ਬਿਲਕੁਲ ਜੀ, ਕਾਰਾ ਸਾਹਿਬ ਨੇ ਆਪਣੀ ਰਾਏ ਰੱਖੀ ਹੈ ਤੇ ਤੁਹਾਡੀ ਕੀ ਰਾਏ ਹੈ ਦਲ ਬਦਲੂਆਂ ਵਾਸਤੇ ਜੋ ਅੱਜ ਕੱਲ੍ਹ ਪੰਜਾਬ ਦੀ ਸਿਆਸਤ ਦੇ ਵਿੱਚ ਚੱਲਦਾ ਹੈ? ਤੁਸੀਂ ਆਪਦੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੋ। ਤੇ ਜਿਵੇਂ ਤੁਹਾਨੂੰ ਦੱਸਿਆ ਸੀ, ਗਰਮੀ ਭਖੀ ਹੈ, ਜਿਵੇਂ ਜਿਵੇਂ ਸਿਆਸਤ ਭਖੂਗੀ, ਵੋਟਾਂ ਨੇੜੇ ਆਉਣਗੀਆਂ, ਅਸੀਂ ਰੋਜ਼ ਇਸ ਵਿਸ਼ੇ ਤੇ ਕੋਈ ਨਾ ਕੋਈ ਗੱਲ ਕਰਦੇ ਰਵਾਂਗੇ। ਤਦ ਤੱਕ ਤੁਸੀਂ ਦੇਖਦੇ ਰਹੋ ਵੀਪੀਟੀ ਨਿਊਜ਼। ਧੰਨਵਾਦ ਜੀ।
ਅਸੀਂ ਜਾਣ ਲੱਗੇ, ਮੈਂ ਤੇ ਪਵੀ ਇੱਕ ਆਮ ਜਨਤਾ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕਰਨੀ ਚਾਹਾਂਗੇ ਕਿ ਬਿਲਕੁਲ ਚੋਣਾਂ ਆ ਗਈਆਂ ਨੇ ਔਰ ਪੰਜਾਬ ਦੇ ਵਿੱਚ ਜਿਹੜਾ ਹੈਗਾ 1 ਜੂਨ ਨੂੰ ਵੋਟਾਂ ਪੈਣੀਆਂ ਹੈਗੀਆਂ ਨੇ, ਤਾਂ ਸਾਰੇ ਜਣੇ, ਚਾਹੇ ਘਰ ਦੇ ਵਿੱਚ ਕੋਈ ਬਜ਼ੁਰਗ ਹੈ ਤੇ ਸਰਕਾਰ ਦੀ ਸਕੀਮ ਹੈਗੀ ਹੈ, ਤੁਹਾਡੇ ਘਰ ਆ ਕੇ ਵੀ ਤੁਹਾਡੀ ਵੋਟ ਪਵਾ ਸਕਦੇ ਨੇ। ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਿਓ, ਵੋਟ ਨੂੰ ਐਵੇਂ ਨਾ ਜਾਣ ਦਿਓ, ਕਿਸੇ ਪਾਰਟੀ ਨੂੰ ਨਾ ਦੇਖੋ, ਕਿਸੇ ਵੀ ਉਮੀਦਵਾਰ ਨੂੰ ਨਾ ਦੇਖੋ, ਤੁਸੀਂ ਆਪਣੀ ਸੋਚ ਦੇਖੋ ਵੀ ਮੈਂ ਇਸ ਪਾਰਟੀ ਨੂੰ ਵੋਟ ਪਾਊਂਗਾ ਤੇ ਮੇਰਾ ਕੁਝ ਵਿਕਾਸ ਹੋ ਸਕਦਾ ਹੈਗਾ, ਮੇਰੇ ਕੋਈ ਪੰਜਾਬ ਦਾ ਵਿਕਾਸ ਹੋ ਸਕਦਾ। ਵੋਟ ਨੂੰ ਜ਼ਾਇਆ ਨਾ ਕਰਿਓ, ਵੋਟ ਜ਼ਰੂਰ ਪਾਉਣ ਜਾਓ।
ਵੋਟ ਜ਼ਰੂਰ ਪਾਇਓ। ਤੇ ਇੱਕ ਗੱਲ ਹੋਰ ਇਲੈਕਸ਼ਨ ਕਮਿਸ਼ਨ ਵੱਲੋਂ ਐਤਕੀ ਆਈ, ਜੇ ਤੁਹਾਡੇ ਘਰ ਦੇ ਵਿੱਚ ਕੋਈ 85 ਸਾਲ ਤੋਂ ਉੱਤੇ ਬਜ਼ੁਰਗ, ਉਹਨੂੰ ਸਪੈਸ਼ਲੀ ਸਨਮਾਨਿਤ ਵੀ ਕੀਤਾ ਜਾਣਾ ਹੈਗਾ। ਸੋ ਜੇ ਤੁਹਾਡੇ ਘਰ ਕੋਲੇ ਕੋਈ 85 ਸਾਲ ਤੋਂ ਉੱਤੇ ਬਜ਼ੁਰਗ ਹੈ ਤਾਂ BLO ਕੋਲੇ ਉਹਦੀ ਰਜਿਸਟ੍ਰੇਸ਼ਨ ਜ਼ਰੂਰ ਕਰਵਾਇਓ, ਜੋ ਇਲੈਕਸ਼ਨ ਕਮਿਸ਼ਨ ਉਹਨੂੰ ਸਨਮਾਨਿਤ ਕਰੂਗਾ। ਧੰਨਵਾਦ ਜੀ।
ਧੰਨਵਾਦ।